9.5 ਲੱਖ ਰੁਪਈਆਂ ਚ ਇਨੋਵਾ ਕ੍ਰਿਸਟਾ 2016 ਮਾਡਲ ਬਈ। ਐਸੇ ਰੇਟ 'ਚ ਨਹੀਂ ਤੁਹਾਨੂੰ ਕਾਰ ਮਿਲਣੀ। 30 ਪਲੱਸ ਐਵਰੇਜ ਦੇ ਦੇਣੀ ਹੈ ਕਾਰ ਨੇ, ਅਗਰ ਤੁਸੀਂ ਇਹਨੂੰ ਟਕਾਈ ਨਾਲ ਚਲਾਵੋ।
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਇਹ ਕਿਉਂਕਿ ਦੋ ਸਿਲੰਡਰ ਕਾਰ ਹੁੰਦੀ ਆ, ਇਹ ਹੈਗੀ ਅੱਜ ਦੀ ਕਾਰ ਡੀਜ਼ਲ ਦੇ ਵਿੱਚ ਬਾਈ। 6.5 ਲੱਖ ਰੁਪਈਆਂ 'ਚ 2018 ਮਾਡਲ ਬਰੀਜ਼ਾ ਕਾਰ ਬਾਈ, ਹਨਾ। ਰੇਟ ਦੱਸੋ ਕਿਵੇਂ ਲੱਗਿਆ ਤੁਹਾਨੂੰ?
ਹਾਂਜੀ।
6,85,000 ਰੁਪਈਆਂ ਦੇ ਵਿੱਚ 2018 ਮਾਡਲ ZDI Brezza ਕਾਰ ਆ ਬਈ, ਹਨਾ। ਵੀ ਅਸੀਂ ਅਲਟੋ ਕਾਰ ਨਹੀਂ ਲੈਣੀ, ਅਸੀਂ ਸਵਿਫਟ ਕਾਰ ਲੈਣੀ ਆ, ਤਾਂ ਸਵਿਫਟ 1.25 ਲੱਖ ਰੁਪਈਆਂ 'ਚ ਤੁਹਾਡੇ ਸਾਹਮਣੇ ਖੜੀ ਆ, ਲੈ ਜਾਓ ਬਈ ਜੇ ਕਿਸੇ ਨੇ ਕਾਰ ਲੈਣੀ ਆ। 4,75,000 ਰੁਪਈਆਂ ਦੇ ਵਿੱਚ ਡਿਜ਼ਾਇਰ 17 ਮਾਡਲ ਫਸਟ ਓਨਰ ਦੀ ਕਾਰ ਆ, ਫਰੰਟ ਸ਼ੀਸ਼ਾ ਨਾਲ ਦਾ।
ਪੈਟਰੋਲ ਦੀ ਕਾਰ ਨਹੀਂ ਮਿਲਦੀ ਇੰਨੇ ਰੁਪਈਆਂ ਦੀ। ਦੋਨੇ ਚਾਬੀਆਂ ਨੇ, ਫੁੱਲ ਬੀਮਾ ਹਲੇ ਕਾਰ ਦਾ ਪਿਆ ਜੀ।
ਠੀਕ ਹੈ। ਹਾਂਜੀ ਬਾਈ, ਹੋ ਜਾਓ ਫਿਰ ਤਿਆਰ ਬਾਈ ਸਸਤੀਆਂ ਔਰ ਵਧੀਆ ਕਾਰਾਂ ਲੈਣ ਵਾਸਤੇ। ਅੱਜ ਆਪਾਂ ਲਹਿਰਾ ਮੋਟਰਸ ਤੇ ਆ ਗਏ, ਲਹਿਰੇ ਗਾਗੇ, ਜ਼ਿਲ੍ਹੇ ਸੰਗਰੂਰ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ, ਸਵਾਗਤ ਹੈ ਵੀਰੇ ਪੇਜ ਦੇ ਉੱਪਰ, ਹਨਾ।
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਧੰਨਵਾਦ ਜੀ।
ਤੇ ਬਾਈ ਭਿੰਦਰ ਆਪਣੇ ਨਾਲ, ਗੱਲਬਾਤ ਕਰਾਂਗੇ ਇਹਨਾਂ ਨਾਲ। ਤੇ ਬਾਈ ਅੱਜ ਦੀਆਂ ਕਾਰਾਂ ਦੇ ਰੇਟ ਤੁਸੀਂ ਖੁਦ ਹੈਰਾਨ ਹੋ ਜਾਓਗੇ ਵੀ ਇਹੋ ਜਿਹੇ ਰੇਟ 'ਚ ਨਹੀਂ ਕਾਰਾਂ ਮਿਲਣੀਆਂ, ਡੀਲਰ ਰੇਟ 'ਚ ਕਾਰਾਂ ਮਿਲਣਗੀਆਂ। ਠੀਕ ਹੈ, ਹਾਈਲਾਈਟ ਵਗੈਰਾ ਤੁਹਾਨੂੰ ਦੇਖ ਵੀ ਲਏ ਹੋਣੇ। ਤੇ ਅੱਜ ਆਪਾਂ ਬਈ ਸਟਾਰਟ ਕਰੀਏ ਫਿਰ ਪਹਿਲੀ ਕਾਰ ਤੋਂ।
ਹਾਂਜੀ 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 ਵੀਰੇ,
ਪਹਿਲੀ ਕਾਰ ਬਈ ਅੱਜ ਆਪਾਂ ਤੁਹਾਨੂੰ ਸਭ ਦੀ ਹਰਮਨ ਪਿਆਰੀ ਕਾਰ ਹੀ ਹੁੰਦੀ ਆ ਬਈ, ਵਰਨਾ ਕਾਰ ਹੈ ਆਪਣੇ ਲਵੇ। ਇਹ ਵੀਰੇ ਕਿੰਨਾ ਮਾਡਲ ਹੈ?
2012 ਮਾਡਲ ਹੈ ਜੀ, ਫਸਟ ਓਨਰ ਹੈਗਾ ਕਾਰ ਦਾ।
ਹਾਂਜੀ, ਫਸਟ ਓਨਰ। ਹਾਂਜੀ
ਟੱਚ ਪਲੇਅਰ, ਐਂਪ ਵੂਫਰ, ਸਾਰਾ ਕੁਝ ਕਾਰ 'ਚ ਲੱਗਿਆ ਹੋਇਆ।
ਹਾਂਜੀ, ਠੀਕ ਹੈ,
1 ਰੁਪਿਆ ਵੀ ਤੁਸੀਂ ਨਵਾਂ ਕਾਰ ਤੇ ਲਾਉਣਾ ਨਹੀਂ ਲੈ ਕੇ।
ਠੀਕ ਹੈ। ਲੈ ਵੀ ਕੁਛ ਨਹੀਂ ਤੁਹਾਨੂੰ ਕਰਾਉਣਾ ਬਈ, ਹਨਾ। ਦੇਖੋ ਚੈੱਕ ਕਰੋ ਬਈ, ਹਨਾ, ਟੱਚ ਪਲੇਅਰ ਹੋ ਗਿਆ, ਐਂਪ ਵੂਫਰ ਸਾਰਾ ਕੁਝ ਕਾਰ 'ਚ ਲੱਗਿਆ, ਸੀਟ ਕਵਰ ਵਗੈਰਾ ਕੋਈ ਘਾਟ ਨਹੀਂ ਕਾਰ ਦੇ ਵਿੱਚ। ਕਾਰ 'ਚ ਬਸ ਬੈਠਣ ਵਾਲੇ ਦੀ ਘਾਟ ਆ ਬਈ, ਹਨਾ। ਹੁਣ ਤੁਸੀਂ ਕਾਰ ਦੀ ਘਾਟ ਪੂਰੀ ਕਰਨੀ ਆ, ਲੈ ਜਾਓ, ਤੁਹਾਡੇ ਵਾਸਤੇ ਖੜੀ ਆ ਇਹ।
ਹਾਂਜੀ ਹਾਂਜੀ।
ਤੇ ਰੇਟ ਕਾਰ ਦਾ ਵੀਰੇ
3,35,000 ਰੁਪਿਆ ਡਿਮਾਂਡ ਹੈ ਜੀ।
3,35,000 ਡਿਮਾਂਡ ਕਰਦੇ ਨੇ ਬਾਈ ਹੋਰੀ। ਠੀਕ ਆ ਬਾਈ, ਫਸਟ ਓਨਰ ਕਾਰ ਦੀ, ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ।
ਹਾਂਜੀ ਹਾਂਜੀ।
ਠੀਕ ਆ, ਅਗਲੀ ਕਾਰ ਆ ਗਈ ਆਪਣੇ ਲਵੇ ਕਰੂਜ਼, ਦੋ ਨੇ, ਇੱਕ ਨਹੀਂ ਦੋ।
ਕਰੂਜ਼।
ਇਹ ਆਟੋਮੈਟਿਕ ਮੈਨੂਅਲ ਵੀਰੇ?
ਹਾਂਜੀ ਹਾਂ, ਦੋਨੇ ਆਟੋਮੈਟਿਕ ਨੇ ਜੀ, LTZ top ਮਾਡਲ ਨੇ ਜੀ।
sunroof ਦੋਨਾਂ ਦੇ। ਠੀਕ ਹੈ, ਲੈ ਵੀ ਸਨਰੂਫ ਦੋਨਾਂ ਦੀ ਨੇ। ਠੀਕ ਹੈ, LTZ ਨੇ, AMT ਵਾਲੀਆਂ ਬਾਈ। ਅੰਦਰੋਂ ਦਿਖਾ ਦਿਓ ਗੁਰਪ੍ਰੀਤ ਕਾਰ ਇੱਕ ਵਾਰ ਬਾਈ, ਹਨਾ। ਦੋਨੇ ਕਾਰ ਅੰਦਰੋਂ ਕੰਡੀਸ਼ਨ ਦੀਆਂ ਪੂਰੀਆਂ A1 ਨੇ ਬਾਈ, ਚੈੱਕ ਕਰ ਲਓ। ਇਹ ਕਿੰਨਾ ਮਾਡਲ ਹੈ?
ਇਹ 2015 ਮਾਡਲ ਹੈ ਜੀ।
15 ਮਾਡਲ। ਲੈ ਵੀ 15 ਮਾਡਲ ਕਾਰ ਆ, ਦੇਖੋ ਕੰਡੀਸ਼ਨ ਚੈੱਕ ਕਰੋ ਬਾਈ, ਹਨਾ। ਕੰਡੀਸ਼ਨ ਤੁਸੀਂ ਆਪ ਖੁਦ ਕਹੋਗੇ ਵੀ ਵਾਕਈ ਯਾਰ A1 ਹੈ। ਤੇ 15 ਮਾਡਲ ਕਾਰ ਹੈ, ਚੱਲੀ ਹੋਈ ਹੈ 76,000 ਮੀਟਰ ਤੇ ਸ਼ਾਇਦ, ਹਨਾ ਬਾਈ।
ਹਾਂਜੀ ਹਾਂਜੀ
ਤੇ ਸ਼ੇਪ ਵਗੈਰਾ ਬਿਲਕੁਲ ਇਹ ਨਵੀਂ ਸ਼ੇਪ ਵਾਲੀ ਹੋ ਗਈ ਨਾ, ਇਹ ਕਰਵਾਈ ਤਾਂ ਨਹੀਂ ਹੋਈ ਬਾਈ?
ਹਾਂਜੀ ਹਾਂਜੀ, ਨਵੀਂ ਸ਼ੇਪ ਵਾਲੀ ਹੈ ਜੀ। ਨਾ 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 ਵੀਰੇ, 15 ਦੀ ਨਵੀਂ ਸ਼ੇਪ ਹੈ ਜੀ।
ਠੀਕ ਹੈ, ਇਹਦਾ ਕਿੰਨਾ ਰੇਟ ਆ ਗਿਆ ਬਾਈ?
ਹਾਂਜੀ। 4.25 ਲੱਖ ਰੁਪਇਆ ਡਿਮਾਂਡ ਹੈ ਜੀ ਇਹਦੀ।
4.25 ਲੱਖ ਰੁਪਏ ਡਿਮਾਂਡ ਹੈ 15 ਮਾਡਲ ਦੀ ਬਾਈ।
ਟਾਇਰ ਕਾਰ ਦੇ ਚਾਰੇ ਨਵੇਂ ਨੇ ਜੀ, ਕੋਈ ਐ ਨਹੀਂ ਵੀ ਟਾਇਰ ਦਾ ਕੰਮ ਖਰਚਾ ਕੋਈ ਨਿਕਲਿਆ ਵੇ, ਟਾਇਰ ਖਰਾਬ ਹੋਵੇ, ਮੇਨ ਖਰਚੇ ਇਹਨਾਂ ਦਾ ਇਹ ਹੁੰਦਾ।
ਹਾਂਜੀ, ਠੀਕ ਹੈ, ਓਕੇ। ਤੇ ਆਹ ਵੀਰੇ?
ਹਾਂਜੀ ਹਾਂ। ਇਹ 2014 ਮਾਡਲ ਹੈ ਜੀ, ਪੰਜਵੇਂ ਮਹੀਨੇ ਦੀ,
ਠੀਕ ਹੈ।
ਹਾਂਜੀ, ਇਹਦੀ 4 ਲੱਖ ਰੁਪਏ ਡਿਮਾਂਡ ਹੈ ਜੀ।
ਇਹਦੀ ਸਿਰਫ 4 ਲੱਖ ਰੁਪਏ ਡਿਮਾਂਡ ਆ ਬਾਈ। ਟਾਇਰ ਇਹਦੇ ਵੀ ਨਵੇਂ ਬਿਲਕੁਲ ਬਾਈ, ਹਨਾ?
ਹਾਂਜੀ ਹਾਂ,
ਟਾਇਰ ਦਾ ਬਾਈ ਸਾਈਜ਼ ਬਹੁਤ ਵੱਡਾ ਹੁੰਦਾ ਇਹਦਾ ਕਾਰ ਦਾ, ਠੀਕ ਹੈ।
ਹਾਂਜੀ,
ਟਾਇਰ ਦਾ ਇਕੱਲੇ ਨਵਾਂ ਟਾਇਰ ਵੀ ਅਗਰ ਲੈਣ ਜਾਈਏ ਤਾਂ 8 ਤੋਂ 10,000 ਰੁਪਏ ਦੇ ਵਿੱਚ ਵਿੱਚ ਕਾਰ ਦਾ ਨਵਾਂ ਟਾਇਰ ਹੁੰਦਾ।
MRF ਦੇ ਚਾਰੇ ਟਾਇਰ ਨੇ ਜੀ ਇਹਦੇ।
MRF ਦੇ ਟਾਇਰ ਨੇ ਬਾਈ, ਹਨਾ? ਜਿਹਨੇ ਰੱਖੀ ਹੋਈ ਤੇ ਉਹ ਵੀ ਸ਼ੌਂਕੀਆ ਬੰਦਾ ਸੀ ਬਾਈ, ਹਨਾ?
ਹਾਂਜੀ ਹਾਂਜੀ ਵੀਰੇ, ਸ਼ੌਂਕ ਨਾਲ ਰੱਖਣ ਵਾਲੀ ਲੈਂਦੇ ਨੇ ਬਾਈ, ਜਾਂ ਫਿਰ ਹੁਣ ਜਿਵੇਂ ਵਿਆਹਾਂ ਦਾ ਸੀਜ਼ਨ ਆ ਗਿਆ, ਡੋਲੀਆਂ ਵਾਸਤੇ ਸਪੈਸ਼ਲ ਚੱਲੂਗੀ ਜਾਂ ਸ਼ੌਂਕ ਵਾਲੇ।
ਹਾਂ, ਇਹ ਸ਼ੌਂਕ ਵਾਲੇ ਲੈਂਦੇ ਨੇ ਬਾਈ, ਹਨਾ? ਹੂੰ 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 ਨਹੀਂ, ਇਹਦਾ ਖਰਚਾ ਬਾਈ ਹਨਾ ਮਾੜਾ ਬੰਦਾ ਨਹੀਂ ਪੂਰਾ ਕਰ ਸਕਦਾ, ਐਸੀ ਕਾਰ ਹੈ ਇਹ, ਠੀਕ ਆ।
ਹਾਂ ਹਾਂਜੀ ਹਾਂਜੀ।
ਅਗਲੀ ਕਾਰ ਆ ਗਈ ਆਪਣੇ ਲਵੇ ਡਿਜ਼ਾਇਰ ਬਾਈ। ਇਹਦਾ ਰੇਟ ਵੀ ਤੁਹਾਨੂੰ ਐਸਾ ਦੇ ਦਾਂਗੇ ਤੁਸੀਂ ਬਾਈ ਖੁਦ ਹੈਰਾਨ ਹੋ ਜਾਓਗੇ। ਰੇਟ ਕਾਰ ਦਾ ਦੱਸ ਦਿਓ ਕਿੰਨਾ?
ਰੇਟ ਕਾਰ ਦਾ 2.5 ਲੱਖ ਰੁਪਈਆ ਜੀ।
2.5 ਲੱਖ ਰੁਪਇਆ। ਅਲਾਏ ਕਾਰ 'ਚ ਸੋਹਣੇ ਪਾਏ ਨੇ, ਟਾਇਰ ਦੀ ਕੰਡੀਸ਼ਨ ਠੀਕ ਹੈ।
ਹਾਂਜੀ, NOC ਕਾਰ ਦੀ ਹਾਜ਼ਰ ਹੈ ਜੀ। ਹਾਂਜੀ ਹਾਂ, ਅਲਾਏ ਲੱਗੇ ਹੋਏ ਨੇ ਜੀ, ਦੋ ਟਾਇਰ ਨਰਮ ਨੇ ਬਸ ਪਿੱਛੇ ਵਾਲੇ, ਬਾਕੀ ਕਾਰ 'ਚ ਕੋਈ ਕਮੀ ਨਹੀਂ ਹੈਗੀ।
ਲੈ ਵੀ ਮਾਡਲ 2000, ਠੀਕ ਹੈ, ਠੀਕ ਹੈ ਬਾਈ,
ਉਹ ਵੀ ਨਰਮ ਨਹੀਂ ਹੈਗੇ ਵੀ ਪੈਂਚਰ ਨਹੀਂ ਹੈਗੇ, ਚੱਲੇ ਜ਼ਿਆਦੇ ਹੋਏ ਨੇ।
ਠੀਕ ਹੈ, ਓਕੇ। ਅੱਛਾ, ਮੈਨੂੰ ਐਂ ਦੱਸੋ ਬਾਈ, ਇਹ ਮਾਡਲ ਕਿੰਨਾ?
ਹਾਂਜੀ ਹਾਂ, 2013 ਰਜਿਸਟਰਡ ਹੈ ਜੀ, 12 ਮਾਡਲ ਹੈ ਜੀ ਇਹ ਕਾਰ।
12/13। ਲੈ ਵੀ 12/13 ਕਾਰ, ਠੀਕ ਹੈ।
ਹਾਂਜੀ ਹਾਂਜੀ,
ਲੈ ਜਾਓ ਜੇ ਕਿਸੇ ਨੇ ਕਾਰ ਲੈ ਕੇ ਜਾਣੀ ਆ। ਰੇਟ ਸਿਰਫ 2.5 ਲੱਖ ਰੁਪਈਆ ਕਾਰ ਦਾ ਰੇਟ ਹੈ।
2.5 ਲੱਖ ਰੁਪਏ ਬੀਮਾ ਕਾਰ ਦਾ ਪਿਆ ਜੀ ਹਜੇ।
ਹਾਂ, ਆ ਜਾਓ ਫਿਰ ਜੇ ਕਿਸੇ ਨੇ ਕਾਰ ਲੈਣੀ ਆ, ਆ ਜਾਓ, ਤੁਹਾਨੂੰ ਅੱਗੇ ਹੋਰ ਵੀ ਨਗੀਨੇ ਦਿਖਾਵਾਂਗੇ ਬਈ, ਹਨਾ।
ਹਾਂਜੀ,
ਰੇਟ ਦੱਸੀ ਚਲੋ ਮਾੜਾ ਜਿਹਾ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗ ਰਹੇ ਨੇ। ਅਗਲੀ ਤੁਹਾਨੂੰ ਆਪਾਂ ਵਰਨਾ ਕਾਰ ਦਵਾਂਗੇ ਬਈ, ਹਨਾ। ਆਹ ਵੀ ਦੇਖੋ, ਆਹ ਹਾ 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 ਹਾ, ਐਸੀ ਕਾਰ ਨਹੀਂ ਤੁਹਾਨੂੰ ਮਿਲਣੀ ਬਈ, ਐਸੇ ਅਲਾਏ ਨਹੀਂ ਕਾਰ 'ਚ ਮਿਲਨੇ, ਐਸੇ ਟਾਇਰ ਨਹੀਂ ਕਾਰ 'ਚ ਮਿਲਨੇ, ਠੀਕ ਆ, ਤੇ ਐਸੀ ਲੁੱਕ ਨਹੀਂ ਵਾਸੋਂ ਮਿਲਣੀ ਬਈ, ਹਨਾ।
ਬਹੁਤ ਸੋਹਣੀ ਹੈ, ਬਹੁਤ ਸੋਹਣੀ ਹੈ ਜੀ।
ਲੈ ਜਾਓ ਜੇ ਕਿਸੇ ਨੇ ਇਹ ਕਾਰ ਲੈ ਕੇ ਜਾਣੀ ਆ। ਕਾਰ ਦਾ ਮਾਡਲ ਕਿੰਨਾ ਵੀਰੇ ਦਾ?
2014 ਮਾਡਲ ਹੈ ਜੀ, 6ਵੇਂ ਮਹੀਨੇ ਦੀ ਕਾਰ ਹੈ, ਚਾਰੇ ਡਿਸਕ ਬ੍ਰੇਕਾਂ ਨੇ ਜੀ ਕਾਰ ਦੇ, ਕੋਈ ਕਮੀ ਨਹੀਂ ਕਾਰ 'ਚ।
ਹਾਂਜੀ, ਤੇ ਠੀਕ ਹੈ ਬਈ, ਠੀਕ ਹੈ,
ਜਿਹੜੀ ਵੀ ਚੀਜ਼ ਨਵੀਂ ਹੈ, ਸੀਟ ਕਵਰ ਨਵੇਂ, ਮੈਟ ਨਵੇਂ, ਟਾਇਰ, ਅਲਾਏ ਵੀਲ, ਟੋਟਲ ਪੂਰੀ ਸੋਹਣੀ ਕਾਰ ਹੈ, ਕੋਈ ਕਮੀ ਨਹੀਂ ਜੀ ਇਹ 'ਚ।
ਹਾਂਜੀ, ਓਕੇ। ਲੈ ਵੀ ਅੰਦਰੋਂ ਦੇਖੋ, ਪਰਫਿਊਮ ਵੀ ਲਾ ਰੱਖਿਆ ਬਾਈ ਨੇ ਕਾਰ 'ਚ, ਹਨਾ, ਵੀ
ਫਿਰ ਜਦੋਂ ਇੰਨੇ ਪੈਸੇ ਲਾ ਤੇ ਗੱਲੀ ਇਹਦੀ ਕਾਹਦੇ ਵਾਸਤੇ ਕਮੀ ਰੱਖਣੀ।
ਬਈ ਅੰਦਰ ਆ ਕੇ ਨਾ ਫੀਲਿੰਗ ਆ ਜਾਂਦੀ ਕਾਰ ਦੇ ਵਿੱਚ। ਤੇ ਕਾਰ ਦੀ ਕੰਡੀਸ਼ਨ ਵਧੀਆ।
ਹਾਂਜੀ ਹਾਂ,
ਮਾਡਲ 2014, ਰੇਟ ਕਾਰ ਦਾ
14 ਜੀ, 4 ਲੱਖ ਰੁਪਈਆ ਡਿਮਾਂਡ ਹੈ ਜੀ ਇਹਦੀ।
4 ਲੱਖ ਰੁਪਇਆ ਡਿਮਾਂਡ ਆ, 14 ਮਾਡਲ ਦੀ, ਓਨਰ ਤੁਹਾਡਾ ਸੈਕੰਡ ਬਾਈ, ਠੀਕ ਹੈ।
ਸੈਕਿੰਡ ਹੁੰਦਾ।
ਤੇ ਅਗਲੀ ਆ ਗਈ ਤੁਹਾਡੇ ਲਈ ਬਾਈ ਬਰੇਜ਼ਾ ਕਾਰ ਆ ਗਈ ਆਪਣੇ ਲਵੇ। ਹੁਣ ਇਹਨਾਂ ਦੋਨਾਂ ਦੇ ਰੇਟ ਦੇਖਿਓ ਤੁਸੀਂ ਬਾਈ, ਰੇਟ ਇਹਨਾਂ ਦੇ ਵੀ ਪੂਰੇ ਅਲਟੀਮੇਟ ਰਹਿਣਗੇ। ਇਹ ਮਾਡਲ ਕਿੰਨਾ ਹੈ?
2018 ਮਾਡਲ ਹੈ ਜੀ, BDI ਕਾਰ ਹੈ ਜੀ,
ਠੀਕ ਹੈ, ਅਲਾਏ ਕਾਰ 'ਚ ਚੈੱਕ ਕਰ ਲਓ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ, ਠੀਕ ਹੈ।
ਸਟਿੱਪਣੀ ਨਾਲ ਦੀ ਪਈ ਹੈ ਜੀ ਕਾਰ 'ਚ।
ਉਹ ਮਤਲਬ ਵੀ ਨਾਲ ਦੀ ਹੈ 2018 ਦੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਲੈ ਵੀ ਬਾਈ, ਹਨਾ, ਸਟੈਪਨੀ ਕਾਰ ਦੀ ਨਾਲ ਦੀ ਹੈ, ਕੰਡੀਸ਼ਨ ਚੈੱਕ ਕਰ ਲਓ, 2018 ਮਾਡਲ, ਬਹੁਤ ਸੋਹਣੀ ਕਾਰ ਹੈ। ਗੁਰਪ੍ਰੀਤ ਅੰਦਰੋਂ ਦਿਖਾ ਦਿਆ ਜਾ ਕਾਰ ਨੂੰ। ਦੇਖੋ ਬਾਈ, ਬਾਈ ਅੰਦਰੋਂ ਡਿਮਾਂਡ ਕਰਦੇ ਨੇ ਵੀ ਯਾਰ ਸਾਨੂੰ ਅੰਦਰੋਂ ਕਾਰ ਮਿਲ ਜੇ, ਅੰਦਰੋਂ ਕਾਰ ਦੀ ਕੰਡੀਸ਼ਨ ਦਿਖਾ ਦਿਆ ਕਰੋ। ਦੇਖੋ, ਕਿਉਂਕਿ ਫੀਲ ਹੀ ਬਈ ਅੰਦਰ ਬਹਿ ਕੇ ਆਉਣਾ ਕਾਰ ਦੇ ਵਿੱਚ, ਅਦਰਵਾਈਜ਼ ਫੀਲ ਨਹੀਂ ਆਉਂਦਾ ਕਾਰ 'ਚ।
ਹਾਂਜੀ ਵੀਰੇ, ਹਾਂਜੀ,
ਮਾਡਲ 2018, ਡੀਜ਼ਲ ਦੀ ਕਾਰ ਹੈ, ਪਾਵਰ ਵਿੰਡੋ ਚਾਰੇ, VDI ਕਾਰ ਹੈ। ਤੇ ਇਹਦਾ ਕਾਰ ਦਾ ਵੀਰੇ ਹੁਣ ਰੇਟ ਦੀ ਗੱਲ ਕਰੀਏ, ਤੁਹਾਨੂੰ ਰੇਟ ਕਿੰਨਾ?
6.5 ਲੱਖ ਰੁਪਈਆ ਕਾਰ ਦਾ ਰੇਟ ਹੈ ਜੀ।
6.5 ਲੱਖ ਰੁਪਈਆਂ 'ਚ 2018 ਮਾਡਲ ਬਰੀਜ਼ਾ ਕਾਰ ਬਈ, ਹਨਾ। ਰੇਟ ਦੱਸੋ ਕਿਵੇਂ ਲੱਗਿਆ ਤੁਹਾਨੂੰ।
ਹਾਂਜੀ,
ਅਗਲੀ ਕਾਰ ਆ ਗਈ ਆਪਣੇ ਲਵੇ ਇਹ ਵੀਰੇ, ਇਹ ਮਾਡਲ,
ਇਹ ZDI model ਹੈ ਜੀ, 2018, ਟਾਇਰ ਕਾਰ ਦੇ ਨਾਲ ਦੇ ਨੇ ਜੀ, ਸਟਿੱਪਣੀ ਹਜੇ ਤੱਕ ਅਨਯੂਜ ਹੀ ਹੈ ਜਮਾ।
ਠੀਕ ਹੈ, ਹਾਂਜੀ, ਠੀਕ ਹੈ,
ਇੱਕ ਪੀਸ ਕਾਰ ਦਾ ਪੇਂਟ ਹੈ ਜੀ।
ਠੀਕ ਹੈ।
57,000 ਚੱਲੀ ਹੋਈ ਹੈ ਜੀ ਕਾਰ।
ਲੈ ਵੀ 57,000 ਚੱਲੀ ਹੋਈ ਹੈ ਕਾਰ ਸਿਰਫ।
ਦੋਨੇ ਜਿਹੜੀਆਂ ਕੰਪਨੀ ਵੱਲੋਂ ਚਾਬੀਆਂ ਦੇ ਨੇ ਉਹ ਨੇ, ਤੀਜੀ ਮੋਡੀਫਾਈ ਵਾਲੀ ਸੋਹਣੀ ਚਾਬੀ ਜਿਹੜੀ ਆਪਾਂ ਕਹਿੰਦੇ ਬਣਾ ਲਈ, ਤੀਜੀ ਉਹ ਹੈ, ਤਿੰਨ ਚਾਬੀਆਂ ਨੇ ਜੀ ਕਾਰ ਦੀਆਂ।
ਠੀਕ ਹੈ। ਹਾਂ, ਕਿੰਨਾ ਮਾਡਲ ਹੈ ਇਹ?
2018 ਮਾਡਲ ਹੈ ਜੀ।
18। ਗੁਰਪ੍ਰੀਤ ਆ ਜਾ ਫਿਰ ਦਿਖਾਈਏ ਫਿਰ। ਆਹ ਦੇਖੋ 2017 ਦੇ ਵਿੱਚ, 17 ਦੇ, ਹਾਂ ਹਾਂ 17 ਦੀ ਮੈਨੂਫੈਕਚਰਿੰਗ ਆ ਬਾਈ ਟਾਇਰਾਂ ਦੀ, ਠੀਕ ਆ।
ਹਾਂ, ਮੈਨੂਫੈਕਚਰਿੰਗ ਦਾ ਟਾਇਰਾਂ ਦੀ ਤਾਂ 17 ਚ ਹੀ ਹੋਊਗੀ ਜੀ।
ਆਹ ਦੇਖੋ ਨਾਲ ਦੇ ਟਾਇਰ ਪਏ ਨੇ, ਹਾਲ ਦੀ ਘੜੀ ਵੀ ਚਲਾਈ ਐ ਹਿਸਾਬ ਨਾਲ ਹੋਈ ਆ, 57,000 ਕਿਲੋਮੀਟਰ ਚੱਲ ਗਈ ਕਾਰ। ਤੇ ਜੇ ਕਾਰ ਨੂੰ ਆਪਾਂ 8-10 ਹਜ਼ਾਰ ਹੋਰ ਚਲਾ ਦੀ ਤਾਂ ਵੀ ਕਾਰ ਟਾਇਰਾਂ ਦਾ ਕੁਝ ਨਹੀਂ ਕਸਣਾ ਬਈ ਹਨਾ, 10,000 ਤੁਹਾਡੇ ਚੱਲ ਜਾਣਗੇ ਬਈ ਹਨਾ।
10,000 ਚੱਲ ਜਾਣਗੇ ਜੀ ਟਾਇਰ ਆਰਾਮ ਨਾਲ।
ਅੰਦਰੋਂ ਦਿਖਾ ਦੀ ਕਾਰ, ZDI ਕਾਰ ਆ ਬਾਈ, ਤੇ ਫੰਕਸ਼ਨ ਬਹੁਤ ਵੱਧ ਜਾਂਦੇ ਨੇ ਕਾਰ ਦੇ ਵਿੱਚ ਹਨਾ ਬਾਈ।
ਹਾਂਜੀ ਹਾਂ, ਹਾਂਜੀ।
ਆਪਾਂ ਤੁਹਾਨੂੰ VDI ਵੀ ਦੇਤੀ, ZDI ਵੀ ਕਾਰ ਦੇਤੀ। ਕਾਰ ਲੈ ਜਾਓ ਜੇ ਕਿਸੇ ਨੇ ਕਾਰ ਲੈ ਕੇ ਜਾਣੀ ਹੈ ਬਾਈ ਹਨਾ। ਤੇ ਰੇਟ ਕਾਰ ਦਾ ਸਿਰਫ
6,85,000 ਰੁਪਏ ਜੀ।
6,85,000 ਰੁਪਈਆਂ ਦੇ ਵਿੱਚ 2018 ਮਾਡਲ ZDI Brezza ਕਾਰ ਆ ਬਾਈ ਹਨਾ। ਤੇ ਆਜੋ ਤੁਹਾਨੂੰ ਅਗਲੀ ਕਾਰ ਇੱਕ ਹੋਰ ਦਈਏ ਬਾਈ। ਅਗਲੀ ਕਾਰ ਬਹੁਤ ਘੈਂਟ ਕਾਰ ਆਪਣੇ ਲਵੇ, ਐਸਾ ਰੇਟ ਨਹੀਂ ਤੁਹਾਨੂੰ ਇਹਦਾ ਬਾਜ਼ਾਰ ਚੋਂ ਮਿਲਣਾ ਬਾਈ ਹਨਾ। ਤੇ ਡੀਲਰ ਰੇਟ ਤੋਂ ਵੀ ਥੱਲੇ ਰੇਟ 'ਚ ਕਾਰ ਆਪਾਂ ਤੁਹਾਨੂੰ ਦਵਾਂਗੇ। ਆਹ ਆਪਣੇ ਲਵੇ ਇਨੋਵਾ ਕ੍ਰਿਸਟਾ 2000 ਮਾਡਲ ਕਿੰਨਾ?
2016 ਮਾਡਲ ਹੈ ਜੀ, 2.G4 ਹੈ ਜੀ।
16। ਅਲਾਏ ਵਗੈਰਾ ਬਈ ਇਹਦੇ ਕੰਪਨੀ ਚੋਂ ਹੀ ਆਉਂਦੇ ਬਈ। ਅੰਦਰੋਂ ਦਿਖਾ ਦਈਏ ਗੁਰਪ੍ਰੀਤ, ਆ ਜਾ।
ਹਾਂਜੀ, ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਵਧੀਆ ਪਈ ਹੈ, ਅੰਦਰੋਂ ਵੀ ਪੂਰੀ ਸੋਹਣੀ ਹੈ ਜੀ, ਸੀਟ ਕਵਰ, ਮੈਟ ਵਗੈਰਾ ਸਾਰਾ ਕੁਝ ਨਵੇਂ ਨੇ।
ਇਹਨੂੰ ਬਈ ਜਿਹੜੇ ਮਰਜ਼ੀ ਹਿਸਾਬ ਨਾਲ ਚਲਾ ਲਓ ਤੁਸੀਂ, ਇਹਨੂੰ ਕੁਝ ਨਹੀਂ ਹੁੰਦਾ ਬਈ।
ਹਾਂ, ਇਹਦਾ ਕੋਈ ਚਲਾਵਾ ਨਾ ਪੁੱਛੋ ਜੀ। ਹਾਂ
ਇਹ ਕਾਰ ਇੰਜਣ ਪੱਖੋਂ ਜਾਣੀ ਜਾਂਦੀ ਹੈ ਬਈ ਹਨਾ।
ਹਾਂਜੀ,
ਇਹਦਾ ਚੱਲੀ ਵੀ ਹਲੇ ਮੈਨੂੰ ਲੱਗਦਾ ਕੁਝ ਵੀ ਨਹੀਂ ਹੈਗੀ।
1,11,1111 ਕਿਲੋਮੀਟਰ ਚੱਲੀ ਹੋਈ ਹੈ ਜੀ।
ਠੀਕ ਹੈ, ਸ਼ਗਨਾਂ ਦੇ ਹਿਸਾਬ ਨਾਲ ਹੀ ਚੱਲੀ ਹੋਈ ਹੈ ਬਈ।
ਹਾਂ, ਉਹ ਹਾਂ ਪ੍ਰਾਈਵੇਟ ਜੀ, 10-10 ਹਜ਼ਾਰ ਵਾਂਗੂ ਤਾਂ ਆਪਾਂ ਵੈਸੇ ਆਪ ਚਲਾਤੀ ਜਦੋਂ।
ਤੇ ਚੱਲੀ ਪ੍ਰਾਈਵੇਟ ਹੀ ਹੈ। ਠੀਕ ਹੈ, ਪਰ ਹਾਂ ਪ੍ਰਾਈਵੇਟ ਨੰਬਰ ਦੀ ਕਾਰ ਆ ਬਾਈ। ਕਾਰ ਸੋਹਣੀ ਆ ਬਾਈ, ਲੈ ਜਾਓ ਜੇ ਕਿਸੇ ਨੇ ਕਾਰ ਲੈ। ਇਹਦਾ ਨੰਬਰ ਕਿੱਥੇ ਦਾ?
ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਆ। ਤੇ ਬਈ HR number ਦੀ ਕਾਰ ਆ ਤੁਹਾਡੇ ਸਾਹਮਣੇ। ਤੇ ਰੇਟ ਕਾਰ ਦਾ
9.5 ਲੱਖ ਰੁਪਈਆ ਜੀ।
9.5 ਲੱਖ ਰੁਪਈਆ ਚ ਇਨੋਵਾ ਕ੍ਰਿਸਟਾ 2016 ਮਾਡਲ ਬਾਈ। ਐਸੇ ਰੇਟ 'ਤੇ ਨਹੀਂ ਤੁਹਾਨੂੰ ਕਾਰ ਮਿਲਣੀ, ਚਾਹੇ ਤੁਹਾਡਾ ਆਪਾਂ ਕਹਿੰਦੇ ਸਾਰਾ ਇੰਡੀਆ ਘੁੰਮ ਲਿਓ ਬਾਈ, ਠੀਕ ਆ। ਤੁਹਾਨੂੰ ਅਗਰ ਬਾਹਰੋਂ ਵੀ ਲੈਣ ਜਾਓ ਤਾਂ 10 ਲੱਖ 10.5 ਲੱਖ ਰੁਪਏ ਦੀ ਕਾਰ ਮਿਲੂਗੀ, ਠੀਕ ਆ।
ਹਾਂਜੀ ਹਾਂਜੀ,
ਅਗਰ ਆਪਾਂ ਉਰੇ ਦੀ ਗੱਲ ਕਰੀਏ, ਉਰੇ 12-13 ਲੱਖ ਰੁਪਏ ਤੋਂ ਘੱਟ ਨਹੀਂ ਕਾਰ ਦਾ ਮੰਗਦੇ। ਪੇਂਟ ਸ਼ੇਂਟ ਹੋਊ ਮਾੜੀ ਮੋਟੀ ਬਾਈ ਹਨਾ।
ਮਾੜੀ ਮੋਟੀ ਜੀ।
ਹਾਂ, ਤੇ ਅਗਲੀ ਆ ਗਈ ਆਪਣੇ ਲਵੇ ਵੈਂਟੋ ਮਾਡਲ।
2015 ਮਾਡਲ ਹੈ ਜੀ।
ਹਾਂਜੀ, ਕੰਡੀਸ਼ਨ ਇੱਕ ਨੰਬਰ ਹੈ।
ਇੱਕ ਨੰਬਰ ਕੰਡੀਸ਼ਨ ਹੈ ਜੀ, ਚਾਰੇ ਟਾਇਰ ਨਵੇਂ ਨੇ ਜੀ।
ਠੀਕ ਹੈ ਬਾਈ, ਆਇਆ ਗੁਰਪ੍ਰੀਤ ਇੱਕ ਵਾਰ ਅੰਦਰੋਂ ਦਿਖਾ ਦਈਏ।
ਹਾਂਜੀ, ਫਰੰਟ ਸ਼ੀਸ਼ਾ ਸਾਰਾ ਕੁਝ ਸ਼ੀਸ਼ੇ ਨਾਲ ਦੇ ਨੇ। ਇੱਕ ਕਾਰ ਦੀ ਕੰਡੀਸ਼ਨ ਵੈਸੇ ਜੈਨੂਅਨ ਹੈ।
ਹੂੰ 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 ਇਹਦਾ ਫੀਲ ਅੰਦਰੋਂ ਆਉਂਦਾ ਬਈ ਕਾਰ ਦਾ ਹਨਾ,
ਹਾਂਜੀ ਹਾਂ, ਇਹਦਾ ਫੀਲ ਚਲਾ ਕੇ ਅੰਦਰ ਬਹਿ ਕੇ ਫੇਰ ਆਉਂਦਾ ਜੀ। ਹਾਂ
ਚਲਾ ਕੇ ਅੰਦਰ ਬਹਿ ਕੇ ਇਹਦੀ ਬਿਲਡ ਕੁਆਲਿਟੀ ਦਾ ਫੀਲ ਆਉਂਦਾ ਕਾਰ ਦਾ।
ਹਾਂਜੀ ਹਾਂ, ਸੇਫਟੀ ਰੇਟ ਤੇ।
ਹਾਂ, ਤੇ ਇਹਦਾ ਮਾਡਲ 2000 15 ਤੇ 15 ਮਾਡਲ ਆ ਬਾਈ, ਸ਼ੀਸ਼ਾ ਫਰੰਟ ਤੱਕ ਦਾ ਅੱਜ ਤੱਕ ਦਾ ਨਾਲ ਦਾ ਹੀ ਆ ਬਾਈ, ਹਨਾ?
15 ਜੀ। ਹਾਂਜੀ ਹਾਂਜੀ ਵੀਰੇ।
ਤੇ ਇਹਦਾ ਰੇਟ?
ਨੰਬਰ ਦੇਖੋ ਇਹਦਾ HR 29 2900।
29 2900 ਬਾਈ।
3,75,000 ਰੁਪਏ ਜੀ।
3 ਲੱਖ 75 ਹੈ ਡਿਮਾਂਡ ਹੈ, ਬਾਕੀ ਮੌਕੇ ਤੇ ਬਈ, ਹਨਾ?
ਡਿਮਾਂਡ ਹੈ ਜੀ। ਹਾਂਜੀ।
ਤੁਹਾਡੀ ਇੱਛਾ, ਤੁਸੀਂ ਜਿੰਨਾ ਕਟਵਾਉਣਾ ਬਾਈ ਹੋਰ ਤੋਂ ਕਟਵਾ ਲਓ। ਮੈਂ ਨਹੀਂ ਕਹਿੰਦਾ ਵੀ 10 ਘਟਾ ਦਿਓ, 20 ਘਟਾ ਦਿਓ, ਜਿੰਨਾ ਤੁਹਾਡੇ ਤੋਂ ਹੋ ਸਕਦਾ ਤੁਸੀਂ ਆ ਕੇ ਕਟਵਾ ਲਿਓ ਬਾਈ, ਹਨਾ?
ਹਾਂਜੀ ਹਾਂ ਹਾਂ ਹਾਂਜੀ ਹਾਂਜੀ।
ਤੇ ਅਗਲੀ ਇੱਕ ਹੋਰ ਤੋਹਫਾ ਆਪਣੇ ਲਵੇ, ਇਹਦਾ ਵੀ ਬਈ ਹਨਾ ਐਸਾ ਰੇਟ ਨਹੀਂ ਤੁਹਾਨੂੰ ਮਿਲਣਾ। ਮਾਡਲ ਕਿੰਨਾ ਵੀਰੇ?
ਇਹ 2015 ਮਾਡਲ ਹੈ ਵੀਰੇ, ਸਲੇਰੀਓ ਹੈਗੀ, 2017 ਰਜਿਸਟਰਡ ਹੈ, ਡੀਜ਼ਲ ਦੀ ਕਾਰ ਹੈ।
ਹਾਂਜੀ ਹਾਂਜੀ। ਪਾਸਿੰਗ 17 ਤੋਂ ਸ਼ੁਰੂ ਹੈ।
ਪਾਸਿੰਗ 17 ਤੋਂ ਸ਼ੁਰੂ ਹੈ, ਡੀਜ਼ਲ ਦੀ ਕਾਰ ਹੈ, ਟਾਇਰਾਂ ਦੀ ਕੰਡੀਸ਼ਨ ਜਮਾਂ ਨਵੀਂ ਪਈ ਹੈ।
ਠੀਕ ਹੈ। ਹਾਂਜੀ,
30 ਪਲੱਸ ਐਵਰੇਜ ਦੀ ਆਪਣੀ ਗਾਰੰਟੀ ਹੈ ਇਹਦੀ।
30 ਪਲੱਸ ਦੀ ਹੋ ਜਾਂਦੀ ਹੈ।
ਹਾਂਜੀ ਹਾਂ।
ਲੈ ਵੀ 30 ਪਲੱਸ ਐਵਰੇਜ ਦੇ ਦੇਣੀ ਹੈ ਕਾਰ ਨੇ, ਅਗਰ ਤੁਸੀਂ ਇਹਨੂੰ ਟਕਾਈ ਨਾਲ ਚਲਾਵੋ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਇਹ ਕਿਉਂਕਿ ਦੋ ਸਿਲੰਡਰ ਕਾਰ ਹੁੰਦੀ ਆ, ਇਹ ਹੈਗੀ ਅੱਜ ਦੀ ਕਾਰ ਡੀਜ਼ਲ ਦੇ ਵਿੱਚ ਬਾਈ। ਇਹਦੇ ਪੰਜ ਗੇਅਰ ਤੁਹਾਨੂੰ ਮਿਲਣਗੇ, ਚਾਰੇ ਪਾਵਰ ਵਿੰਡੋ ਮਿਲਣਗੀਆਂ, ਕਾਰ ਦੀ ਕੰਡੀਸ਼ਨ A1 ਹੈ।
ਹਾਂਜੀ।
ਤੇ ਇਹਦਾ ਰੇਟ ਵੀਰੇ?
2.25 ਲੱਖ ਰੁਪਈਆ ਜੀ।
2.25 ਲੱਖ ਚ 15/17 ਮਾਡਲ ਕਾਰ ਮਿਲ ਜਾਣੀ ਤੁਹਾਨੂੰ ਬਾਈ, ਹਨਾ?
ਹਾਂਜੀ।
ਅਗਲੀ ਆ ਗਈ ਸਿਰਫ 1.25 ਲੱਖ ਰੁਪਈਆਂ ਦੇ ਵਿੱਚ ਸਵਿਫਟ ਕਾਰ ਆ, ਫਰੰਟ ਸ਼ੀਸ਼ਾ ਤੱਕ ਨਾਲ ਦਾ, ਡੀਜ਼ਲ ਦੀ ਕਾਰ ਆ ਬਾਈ।
ਸਵਿਫਟ ਜੀ,
ਤੇ ਕੰਡੀਸ਼ਨ ਵੀ ਇੱਕ ਨੰਬਰ ਹੈ,
ਕੰਡੀਸ਼ਨ ਓਕੇ ਹੈ ਜੀ, 2007 ਦੇ ਮੁਕਾਬਲੇ 70% ਕਾਰ ਪਈ ਹੈ ਜੀ, ਜਿਵੇਂ ਆਪਾਂ ਕਹਿ ਦਈਏ।
70% ਕੰਡੀਸ਼ਨ ਦੀ ਕਾਰ ਪਈ ਹੈ।
ਹਾਂਜੀ ਹਾਂ।
ਠੀਕ ਆ, ਸੋਹਣੀ ਕਾਰ ਆ ਬਾਈ, ਲੈ ਜਾਓ। ਰੇਟ ਤੁਹਾਨੂੰ ਦੱਸ।
ਚਾਰੇ ਟਾਇਰ ਜਮਾ ਨਵੇਂ ਨੇ ਵੀਰੇ।
ਠੀਕ ਆ ਵੀਰੇ, ਤੇ ਚੰਗੀ ਕਾਰ ਹੈ, ਤੁਹਾਨੂੰ ਟਾਇਰ ਟੱਪਾ ਕੁਝ ਨਹੀਂ ਕਰਾਉਣਾ ਬਾਈ।
ਹਾਂਜੀ ਹਾਂ।
ਅਗਰ ਤੁਸੀਂ ਕਹਿ ਰਹੇ ਹੋ ਵੀ ਅਸੀਂ ਅਲਟੋ ਕਾਰ ਨਹੀਂ ਲੈਣੀ, ਅਸੀਂ ਸਵਿਫਟ ਕਾਰ ਲੈਣੀ ਆ, ਤਾਂ ਸਵਿਫਟ 1.25 ਲੱਖ ਰੁਪਏ 'ਚ ਤੁਹਾਡੇ ਸਾਹਮਣੇ ਖੜੀ ਆ, ਲੈ ਜਾਓ ਬਾਈ ਜੇ ਕਿਸੇ ਨੇ ਕਾਰ ਲੈਣੀ ਆ।
ਕੁਝ ਨਹੀਂ ਕਰਾਉਣਾ। ਹਾਂਜੀ ਹਾਂ।
ਅਗਲੀ ਆ ਗਈ, ਆ ਵੀ ਤੋਹਫਾ ਹੀ ਆ ਬਾਈ ਤੁਹਾਡੇ ਵਾਸਤੇ, ਹਨਾ? ਐਸੀ ਕਾਰ ਨਹੀਂ ਤੁਹਾਨੂੰ ਮਿਲਣੀ ਬਾਜ਼ਾਰ ਚੋਂ। ਮਾਡਲ ਕਿੰਨਾ ਵੀਰੇ ਕਾਰ ਦਾ?
2017 ਮਾਡਲ ਹੈ ਜੀ, ਸਾਰੇ ਸ਼ੀਸ਼ੇ ਨਾਲ ਦੇ ਨੇ, ਫੁੱਲ ਬੀਮਾ ਕਾਰ ਦਾ ਹਜੇ ਪਿਆ, ਦੋਨੇ ਚਾਬੀਆਂ ਨੇ ਜੀ, ਫਸਟ ਓਨਰ ਹੈ, ਸਾਰੇ ਸ਼ੀਸ਼ੇ ਨਾਲ ਦੇ ਨੇ ਜੀ।
ਹਾਂਜੀ ਹਾਂਜੀ। ਅੱਛਾ, ਓਨਰ ਕਿੰਨਵੇਂ ਚੱਲ ਰਹੀ? ਫਸਟ ਓਨਰ, ਸ਼ੀਸ਼ਾ ਨਾਲ ਦਾ ਹੈ ਮੂਰਲਾ, ਮੂਰਲਾ ਸ਼ੀਸ਼ਾ ਨਾਲ ਦਾ ਬਾਈ।
ਹਾਂਜੀ ਹਾਂ।
ਤੇ ਡੀਜ਼ਲ ਦੀ ਕਾਰ ਹੈ, ਡੀਜ਼ਲ ਦੀ ਕਾਰ ਆ, ਨਵੀਂ ਸ਼ੇਪ ਦੀ ਬਾਈ, ਹਨਾ?
ਡੀਜ਼ਲ ਜੀ,
ਗੁਰਪ੍ਰੀਤ ਅੰਦਰੋਂ ਦਿਖਾ ਦਈਏ ਮਾੜੀ ਜੀ, ਆ ਜਾ ਮਾੜਾ ਜਿਹਾ, ਔਖਾ ਹੋਲਾ ਮਾੜਾ ਜਿਹਾ ਮੇਰਾ ਭਾਈ, ਇਹੋ ਜਿਹੀ ਕੰਡੀਸ਼ਨ ਤੁਹਾਨੂੰ ਦਿਖਾਣਾ ਕਾਰ ਦੀ।
ਪੂਰੀ ਸੋਹਣੀ ਹੈ ਵੀਰੇ। ਕੋਈ
ਆ ਜਾਓ ਫਿਰ, 70 ਮੈਟ ਵਗੈਰਾ ਸਾਰਾ ਕੁਝ ਬਈ ਕਾਰ 'ਚ ਲੱਗਿਆ ਹੋਇਆ। ਦੇਖੋ ਕਾਰ ਭੀੜੀ ਜ਼ਰੂਰ ਖੜੀ ਆ, ਪਰ ਐਂ ਵੀ ਅਸੀਂ ਦਿਖਾ ਦਈਏ ਬਾਈ, ਜਿਹੜਾ ਰੇਟ ਤੁਹਾਨੂੰ ਇਹਦਾ ਦੇ ਦਾਂਗੇ ਅਸੀਂ, ਮੈਨੂੰ ਨਹੀਂ ਲੱਗਦਾ ਕੋਈ ਹੋਰ ਰੇਟ ਇਹਦਾ ਦੇ ਪਾਊਗਾ ਬਾਈ, ਹਨਾ? ਤੇ ਕਿੰਨਾ ਰੇਟ ਆ ਵੀਰੇ ਦੱਸੋ ਫਿਰ?
4,75,000 ਰੁਪਇਆ ਜੀ।
4,75,000 ਰੁਪਈਆਂ ਦੇ ਵਿੱਚ ਡਿਜ਼ਾਇਰ 17 ਮਾਡਲ, ਫਸਟ ਓਨਰ ਦੀ ਕਾਰ ਆ, ਫਰੰਟ ਸ਼ੀਸ਼ਾ ਨਾਲ ਦਾ।
ਪੈਟਰੋਲ ਦੀ ਕਾਰ ਨਹੀਂ ਮਿਲਦੀ ਇੰਨੇ ਰੁਪਈਆਂ ਦੀ। ਦੋਨੇ ਚਾਬੀਆਂ ਨੇ, ਫੁੱਲ ਬੀਮਾ ਹਲੇ ਕਾਰ ਦਾ ਪਿਆ ਜੀ।
ਠੀਕ ਹੈ, ਆ ਜਾਓ ਫਿਰ ਬਾਈ ਜੇ ਕਿਸੇ ਨੇ ਕਾਰ ਲੈਣੀ।
ਹਾਂਜੀ
ਠੀਕ ਆ, ਅਗਲੀ ਲਾਸਟ ਕਾਰ ਵੀਰੇ, ਦੋ ਕਾਰਾਂ ਰਹਿ ਗਈਆਂ ਆਪਣੇ ਲਈ। ਵੈਂਟੋ ਮਾਡਲ?
ਹਾਂਜੀ ਹਾਂ। ਇਹ 2012 ਮਾਡਲ ਹੈ ਜੀ, 1,90,000 ਰੁਪਇਆ ਡਿਮਾਂਡ ਹੈ ਜੀ।
ਹਾਂਜੀ, ਠੀਕ ਹੈ।
ਹਾਂ, ਬਾਕੀ ਮੌਕੇ ਤੇ ਕਰ ਲਾਂਗੇ ਜੀ।
ਲੈ ਵੀ 12 ਮਾਡਲ ਅਲਟੋ ਕਾਰ ਦੇ ਰੇਟ ਦੇ ਵਿੱਚ ਹੀ ਤੁਹਾਨੂੰ, ਠੀਕ ਹੈ, ਥੋੜੇ ਮੋਟੇ 5-10 ਹਜ਼ਾਰ ਉੱਤੇ ਥੱਲੇ ਲਾ ਲਓ, ਠੀਕ ਹੈ, ਵੈਂਟੋ ਕਾਰ ਦੇ ਦਾਂਗੇ, ਨੰਬਰ ਤੁਹਾਡਾ ਨਾਲ ਦੇ ਦਾਂਗੇ ਚਲੋ ਤੁਹਾਨੂੰ, ਠੀਕ ਆ ਬਾਈ।
ਹਾਂਜੀ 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 ਹਾਂਜੀ
ਤੇ ਇਹ ਲੈ ਜਾਓ ਜੇ ਕਿਸੇ ਨੇ ਕਾਰ ਲੈ ਕੇ ਆਣੀ ਹੈ, ਐਨਓਸੀ ਦੇ ਦੋਗੇ ਬਾਈ ਤੁਸੀਂ, ਹਨਾ?
ਹਾਂਜੀ
ਠੀਕ ਹੈ, ਕਾਰ ਸੋਹਣੀ ਹੈ, ਟਾਇਰ ਟੂਰ ਠੀਕ ਪਏ ਨੇ ਬਾਈ। 1,90,000, ਇਹਦਾ ਬੰਪਰ ਪਾ ਕੇ ਦੇਵਾਂਗੇ ਆਪਾਂ, ਬੰਪਰ ਵਗੈਰਾ ਪਾ ਕੇ ਦੇਵਾਂਗੇ ਤੁਹਾਨੂੰ, ਠੀਕ ਆ ਬਾਈ।
ਹਾਂ, ਬੰਪਰ ਪਵਾ ਕੇ ਦੇਵਾਂਗੇ।
ਆਹ ਹੈ ਵੀਰੇ ਮਾਡਲ?
2011 ਮਾਡਲ ਹੈ ਜੀ, LXI ਹੈ, ਨਵੇਂ ਮੀਟਰਾਂ 'ਚ ਆਈ ਹੈ ਜਿਹੜੀ ਕਾਰ ਉਹ ਹੈ।
ਹਾਂਜੀ, ਠੀਕ ਹੈ।
ਸਾਰੇ ਸ਼ੀਸ਼ੇ ਨਾਲ ਦੇ ਪਏ ਨੇ ਜੀ, ਜੈਨੂਅਨ ਕੰਡੀਸ਼ਨ ਹੈ ਕਾਰ ਦੀ।
ਹਾਂਜੀ ਹਾਂਜੀ,
1.25 ਲੱਖ ਰੁਪਏ ਦੀ ਦੇ ਦਾਂਗੇ ਜੀ, HR number ਹੈ।
1.25 ਲੱਖ ਰੁਪਈਆ ਜਾਂ HR number, ਠੀਕ ਆ ਬਾਈ।
ਤੇ ਬਾਈ ਵਿਜ਼ਿਟ ਕਰ ਲਿਓ, ਨੰਬਰ ਮੈਂ ਸਕਰੀਨ ਤੇ ਪਾਤੇ। ਕਾਰਾਂ ਕਿਵੇਂ ਲੱਗੀਆਂ ਮਾੜਾ ਇੱਕ ਵਾਰ ਕਮੈਂਟ ਜ਼ਰੂਰ ਕਰ ਦਿਓ ਬਾਈ ਹਨਾ। ਚੰਗੀਆਂ ਕਾਰਾਂ ਲੈਣ ਵਾਸਤੇ ਆਪਣਾ ਪੇਜ ਫੋਲੋ ਕਰ ਲਿਓ, ਸਸਤੀਆਂ ਕਾਰਾਂ ਲੈਣ ਵਾਸਤੇ ਆਪਣਾ ਪੇਜ ਫੋਲੋ ਕਰ ਲਿਓ। ਤੇ ਆਉਣਾ ਤੁਹਾਨੂੰ ਅੱਜ ਫੇਰ ਤੁਹਾਨੂੰ ਮੈਂ ਦੱਸਦਾ ਲਹਿਰੇਗਾ ਅੱਗੇ ਆਉਣਾ ਬਈ, ਜ਼ਿਲ੍ਹੇ ਸੰਗਰੂਰ ਦੇ ਵਿੱਚ। ਚੱਲੀਏ ਫਿਰ ਵੀਰੇ?
ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।